ਭਾਜੀ, ਜਿਹੜੀ ਸਾਡੀ ਕੁੜੀ ਨੇ ਪਹਿਲੀ ਵਾਰ ਓਲੰਪਿਕ 'ਚ ਗਈ, ਭਾਜੀ, ਉਹ ਤੇ ਫਿਲਮ ਕਿਉਂ ਨਹੀਂ ਬਣਦੀ ਭਾਜੀ? ਭਾਜੀ, ਮਿਲਖਾ ਸਿੰਘ ਤੇ ਫਿਲਮ Bollywood ਬਣਾ ਗਿਆ ਆ ਕੇ, ਅਸੀਂ ਦਾਰਾ ਸਿੰਘ ਤੇ ਫਿਲਮ ਨਹੀਂ ਬਣਾ ਸਕੇ।
ਹਾਂ, ਅਸੀਂ
ਪਰ ਅਸੀਂ ਫਿਲਮ ਕਿਹਤੇ ਬਣਾ ਰਹੇ ਹਾਂ? ਅਸੀਂ ਬਣਾ ਰਹੇ ਹਾਂ ਵੀ ਫਲਾਣੇ ਇਲਾਕੇ 'ਚ ਫਲਾਣਾ ਬਦਮਾਸ਼ ਹੋਇਆ ਹੈ, ਉਹ ਬੰਦੇ ਨੇ ਇੰਨੇ ਬੰਦੇ ਮਾਰੇ, ਉਹ ਬੰਦੇ ਨੇ ਇੰਨੀ ਸਮਗਲਿੰਗ ਕੀਤੀ, ਉਹ ਬੰਦੇ ਨੇ, ਅਸੀਂ ਉਹਨਾਂ ਨੂੰ ਹੀਰੋ ਬਣਾਉਣ ਲੱਗੇ ਹਾਂ ਭਾਜੀ।
ਹਾਂ, ਗੈਂਗਸਟਰ ਗਾਂਧੀ, ਡਾਕੂ, ਮਝੈਲ, ਸਮੈਗਲਰ।
ਜੇ ਤੁਸੀਂ ਉਹ ਫਿਲਮ ਬਣਾਉਣੀ ਹੈ, ਤੁਸੀਂ ਗਲੋਰੀਫਾਈ ਕੀ ਕਰਨਾ ਹੈ ਭਾਜੀ? ਜਿਹੜੀ ਸਾਡੀ ਕੁੜੀ ਨੇ ਪਹਿਲੀ ਵਾਰ ਓਲੰਪਿਕ 'ਚ ਗਈ, ਭਾਜੀ, ਉਹ ਤੇ ਫਿਲਮ ਕਿਉਂ ਨਹੀਂ ਬਣਦੀ ਭਾਜੀ? ਭਾਜੀ, ਮਿਲਖਾ ਸਿੰਘ ਤੇ ਫਿਲਮ Bollywood ਬਣਾ ਗਿਆ ਆ ਕੇ, ਅਸੀਂ ਦਾਰਾ ਸਿੰਘ ਤੇ ਫਿਲਮ ਨਹੀਂ ਬਣਾ ਸਕੇ ਭਾਜੀ।
ਹਾਂ, ਅਸੀਂ ਨਹੀਂ ਬਣਾ ਸਕਦੇ।
ਇਹ ਤਾਂ ਆਪਾਂ ਸਾਰੇ ਸੁਣਦੇ ਹਾਂ, ਤੂੰ ਬਹੁਤ, ਅੱਜ ਵੀ ਦਾਰਾ ਸਿੰਘ ਚਲੇ ਗਏ, ਸਤਿਕਾਰਤ ਨੇ।
ਆਹ ਤੂੰ ਦਾਰਾ ਵਾ ਕੋਈ, ਤੂੰ ਆਪਣੇ ਦਾਰਾ ਸਮਝ।
ਹੈਂ, ਤੂੰ ਬਹੁਤ ਦਾਰਾ ਹੈ ਭਾਜੀ। ਇਹ ਗੱਲ ਕਹਾਉਣੀ, ਹਾਂ, ਮੈਂ ਕਿੰਨੇ ਲੋਕ ਨੇ ਭਾਜੀ, ਉਹਨਾਂ ਤੇ ਫਿਲਮਾਂ ਬਣ ਸਕਦੀਆਂ ਸੀਗੀਆਂ।
ਸਾਡੇ ਭਲਵਾਨ ਕਿੱਕਰ ਸਿੰਘ ਕਹਿ ਕਹੀ ਜਾਂਦਾ, ਕੇਹਰ ਸਿੰਘ ਕਹੀ ਜਾਂਦਾ, ਕਿੰਨੇ ਲੋਕ ਦੇਖੋ Bollywood ਵਾਲੇ ਜਿਹੜੇ ਮਿਸਟਰ ਕਪਾਨੀ, ਜਿਨ੍ਹਾਂ ਨੂੰ ਮਿਸਟਰ ਸਿੰਘ ਕੈਪਸੂਲ ਦੇ ਤੌਰ ਤੇ ਸਾਨੂੰ ਪਤਾ ਨਹੀਂ ਲੱਗਾ।
ਹਾਂ ਬਿਲਕੁਲ ਭਾਜੀ, ਪਤਾ ਨਹੀਂ ਲੱਗੇ ਸਾਨੂੰ ਕਿੱਡਾ ਕਮਾਲ ਦਾ ਬੰਦਾ ਜੀ।
ਹੂੰ ਹੂੰ ਕਿੱਡਾ ਕਮਾਲ ਦਾ ਬੰਦਾ।
ਪਰ ਅਸੀਂ ਫਿਲਮ ਕਿੱਥੇ ਬਣਾ ਰਹੇ ਹਾਂ? ਅਸੀਂ ਬਣਾ ਰਹੇ ਹਾਂ ਵੀ ਫਲਾਣੇ ਇਲਾਕੇ 'ਚ ਫਲਾਣਾ ਬਦਮਾਸ਼ ਹੋਇਆ ਹੈ,
ਹਾਂ,
ਉਹ ਬੰਦੇ ਨੇ ਇੰਨੇ ਬੰਦੇ ਮਾਰੇ, ਉਹ ਬੰਦੇ ਨੇ ਇੰਨੀ ਸਮਗਲਿੰਗ ਕੀਤੀ, ਉਹ ਬੰਦੇ ਨੇ, ਅਸੀਂ ਉਹਨਾਂ ਨੂੰ ਹੀਰੋ ਬਣਾਉਣ ਲੱਗੇ ਹਾਂ ਭਾਜੀ।
ਹੂੰ ਹਾਂ, ਹੂੰ।
ਸੋ ਇਸ ਕਰਕੇ ਗੱਲ ਸੋਚਣ ਦੀ ਲੋੜ ਹੈ। ਮੈਂ ਕਦੇ ਵੀ ਐਕਸ਼ਨ ਫਿਲਮ ਦੇ ਖਿਲਾਫ ਨਹੀਂ ਹਾਂ
ਹਾਂ, ਅਸੀਂ ਉਹ ਗੈਂਗਸਟਰ ਗਾਂਧੀ, ਡਾਕੂ, ਮਝੈਲ, ਸਮੈਗਲਰ, ਉਹਨਾਂ ਤੋਂ ਬਾਹਰ ਨਹੀਂ ਨਿਕਲ ਰਹੇ ਸੀ ਨਾ।
ਭਾਜੀ। ਮੈਂ ਕਹਿੰਦਾ ਜੇ ਤੁਸੀਂ ਉਹ ਫਿਲਮ ਬਣਾਉਣੀ ਹੈ, ਤੁਸੀਂ ਗਲੋਰੀਫਾਈ ਕੀ ਕਰਨਾ ਹੈ?
ਹੂੰ
ਤੁਸੀਂ ਠੀਕ ਹੈ ਬਣਾਓ ਫਿਲਮ, ਜੱਗੇ ਡਾਕੂ ਤੇ ਬਹੁਤ ਸਾਰੀਆਂ ਫਿਲਮਾਂ ਬਣੀਆਂ ਕਿ ਜੱਗਾ ਡਾਕੂ ਵੀ ਕੋਈ ਹੋਇਆ ਹੋਊਗਾ, ਮੈਂ ਤਾਂ ਨਹੀਂ ਦੇਖਿਆ, ਹੋਇਆ ਹੋਊਗਾ ਕੋਈ, ਫਿਲਮਾਂ ਬਣੀਆਂ, ਪਰ ਮਸਲਾ ਤਾਂ ਇਹ ਨਾ ਫਿਲਮ ਤੁਸੀਂ ਕੀ ਦਿਖਾਉਣਾ ਹੈ, ਇਹ ਮੁੱਦਾ ਹੋਣਾ ਚਾਹੀਦਾ ਫਿਲਮ ਦਾ।
ਹੂੰ ਹੂੰ।
ਸੋ ਮੈਨੂੰ ਇਹ ਲੱਗਦੀ ਹੈ ਥੋੜ੍ਹੀ ਜਿਹੀ ਸਾਡੀ ਦਿੱਕਤ ਹੈਗੀ ਹੈ। ਦੂਜੀ ਗੱਲ ਇਹ ਹੈ ਕਿ ਇਹ ਸਾਡੇ ਸੁਭਾਵਾਂ ਦੇ ਵਿੱਚ, ਪੰਜਾਬੀਆਂ ਦੇ ਵਿੱਚ ਇੱਕ ਦਿੱਕਤ ਪਹਿਲਾਂ ਤੋਂ ਰਹੀ ਹੈ, ਸਾਨੂੰ ਪ੍ਰੋਬਲਮ ਲੱਗਦੀ ਹੈ। ਸਾਨੂੰ ਕਈ ਵਾਰ ਆਪਣੀ ਮਾਂ ਬਹੁਤੀ ਚੰਗੀ ਨਹੀਂ ਲੱਗਦੀ। ਸਾਨੂੰ ਜਿਹੜੀ ਚਾਰ ਘਰ ਛੱਡ ਕੇ ਸਾਡੀ ਇੱਕ ਬਜ਼ੁਰਗ ਔਰਤ ਹੈ ਨਾ, ਅਸੀਂ ਉਹਦਾ ਬਹੁਤ ਸਤਿਕਾਰ ਕਰਦੇ ਹਾਂ। ਹੋਰ ਬੇਬੇ ਕੀ ਹਾਲ ਹੈ, ਉਹਦੇ ਤਾਈ ਦੇ ਬਹੁਤ ਪੈਰੀਂ ਹੱਥ ਲਾਉਂਦੇ ਹਾਂ।
ਉਹ ਚਾਚੀ ਬੜੀ, ਤਾਈ ਬੜੀ ਵਧੀਆ
ਇਸ ਕਰਕੇ ਅਸੀਂ ਜਦੋਂ ਗੱਲ ਕਰਦੇ ਹਾਂ, ਸਾਡੇ ਅਸੀਂ ਕਹੀਏ ਨਾ, ਕਈ ਵਾਰ ਅਸੀਂ ਆਪਣੇ ਲਾਈਨ 'ਚ ਵੀ ਗੱਲ ਕਰਦੇ ਹਾਂ ਵੀ ਫਲਾਣੀ ਫਿਲਮ ਆ ਰਹੀ ਹੈ ਬਹੁਤ ਕਮਾਲ ਦੀ, ਉਹ ਕਹਿੰਦੇ ਇਹਨਾਂ ਨੂੰ ਕੀ ਪਤਾ ਫਿਲਮਾਂ ਬਣਾਉਣ ਦਾ, ਫਿਲਮ ਬਣਾਉਂਦੇ ਨੇ ਸਾਊਥ ਵਾਲੇ, ਓਏ ਹੋਏ ਹੋਏ ਹੋਏ।
ਧੂੜਾਂ ਪੱਟ ਦਿੰਦੇ ਆ।
ਭਾਜੀ ਉਹ ਕਿੱਥੋਂ ਆਏ ਨੇ? ਉਹ ਏਲੀਅਨ ਨੇ ਕੋਈ? ਉਹਨਾਂ ਕੋਲੇ ਦਿਮਾਗ ਕੋਈ ਸਪੈਸ਼ਲ ਹੈ ਵੀ ਤੁਹਾਡੇ ਕੋਲੇ ਪਾਈਆ ਦਿਮਾਗ, ਉਹਨਾਂ ਕੋਲ 3 ਕਿਲੋ ਦਾ? ਭਾਜੀ ਸਾਡੇ ਹੀ ਨੇ ਬੰਦੇ। ਹੁਣ ਤੁਸੀਂ ਦੇਖੋ ਇੱਕ ਵਾਰ ਕੀ ਗੱਲ ਹੋਈ, ਸਾਡੇ ਇੱਕ ਸਾਊਂਡ ਰਿਕਾਰਡਿਸਟ ਨੇ, ਨਰਿੰਦਰ ਸਿੰਘ ਉਹਨਾਂ ਦਾ ਨਾਮ ਹੈ, ਸਰਦਾਰ ਜੀ ਨੇ, ਮਾਨ ਜੀ ਦੀਆਂ ਸਾਰੀਆਂ ਫਿਲਮਾਂ ਉਹਨੇ ਕੀਤੀਆਂ।
ਹਾਂ ਬਿਲਕੁਲ।
ਉਹਨੇ ਪੁਰਾਣੀਆਂ ਫਿਲਮਾਂ ਬਹੁਤ ਕੀਤੀਆਂ ਭਾਜੀ, ਅਮਿਤਾਭ ਬੱਚਨ ਦੀਆਂ ਫਿਲਮਾਂ, ਨਸੀਬ ਵਗੈਰਾ ਫਿਲਮਾਂ ਹੋਈਆਂ। ਭਾਜੀ ਮੈਨੂੰ ਉਹਨਾਂ ਨੂੰ ਮਿਲਣ ਦਾ ਮੌਕਾ ਮਿਲਿਆ, ਉਹ ਇੱਥੇ ਇੱਕ ਵਾਰ ਚੰਡੀਗੜ੍ਹ ਆਏ ਹੋਏ ਸੀ, ਮੈਂ ਉਹਨਾਂ ਕੋਲ ਗਿਆ, ਮੈਂ ਕਿਹਾ ਜੀ ਸਰ ਤੁਹਾਡੇ ਨਾਲ 2 ਮਿੰਟ ਗੱਲ ਕਰਨੀ ਹੈ। ਉਹ ਕਹਿੰਦੇ ਹਾਂ ਹਾਂ ਰੌਣੀ ਸਾਹਿਬ ਦੱਸੋ।
ਮੈਂ ਕਿਹਾ ਜੀ ਵੀ ਸਾਡੀ ਇੱਕ ਸੰਸਥਾ ਹੈ, ਉਹ 'ਚ ਅਸੀਂ ਨਾ ਜਿਹੜੇ ਟੈਕਨੀਕਲ ਲੋਕ ਹੈ, ਜਿਨ੍ਹਾਂ ਨੂੰ ਲੋਕਾਂ ਤੱਕ ਬਹੁਤੀ ਪਹੁੰਚ ਨਹੀਂ, ਲੋਕ ਜਾਣਦੇ ਘੱਟ ਜਿਨ੍ਹਾਂ ਨੂੰ, ਅਸੀਂ ਉਹਨਾਂ ਨੂੰ ਆਨਰ ਕਰਦੇ ਹਾਂ ਵੀ ਜਿਹੜੇ ਕੈਮਰੇ ਦੇ ਪਿੱਛੇ ਲੋਕ ਹੈ, ਜਿਹੜੇ ਕਿੰਗ ਮੇਕਰ ਹੁੰਦੇ ਹੈ, ਉਹਨਾਂ ਨੂੰ ਵੀ ਅੱਗੇ ਲੈ ਕੇ ਆਈਏ। ਅਸੀਂ ਤੁਹਾਨੂੰ ਆਨਰ ਕਰਨਾ ਜੀ। ਮੈਨੂੰ ਕਹਿੰਦੇ ਹੈਗੇ ਤੇਰੇ 2 ਮਿੰਟ? ਮੈਂ ਕਿਹਾ ਹਾਂਜੀ। ਕਹਿੰਦੇ ਆਜੋ ਚਾਹ ਪੀਂਦੇ ਹਾਂ। ਭਾਜੀ ਮੈਨੂੰ ਚਾਹ ਪੀਣ ਲੈ ਕੰਟੀਨ 'ਚ, ਉੱਥੇ ਸਟੂਡੀਓ 'ਚ ਡਬਿੰਗ ਕਰਾਉਂਦੇ ਸੀ। ਮੈਨੂੰ ਕਹਿੰਦੇ ਦੇਖ ਮਲਕੀਤ, ਪਹਿਲਾਂ ਤਾਂ ਤੇਰਾ ਸ਼ੁਕਰੀਆ ਤੂੰ ਮੇਰੇ ਬਾਰੇ ਐਂ ਸੋਚਿਆ, ਅੱਜ ਕੋਈ ਕਿਸੇ ਬਾਰੇ ਨਹੀਂ ਸੋਚਦਾ ਆਪਣੇ ਆਪਣੇ ਆਪ ਤੋਂ ਬਿਨਾਂ। ਪਰ ਬੇਟਾ ਕਹਿੰਦੇ ਗੱਲ ਇਹ ਹੈ ਵੀ ਜਿੰਨਾ ਵੱਡਾ ਮੈਂ ਆਪਣੇ ਕੰਮ 'ਚ ਹੈਗਾ, ਤੁਸੀਂ ਮੈਨੂੰ ਉਹ ਤੋਂ ਵੱਡਾ ਨਹੀਂ ਕਰ ਸਕਦੇ। ਮੈਂ ਵੱਡੇ ਵੱਡੇ ਅਮਿਤਾਭ ਬੱਚਨ ਦੀਆਂ ਫਿਲਮਾਂ ਕੀਤੀਆਂ, ਫਲਾਣੇ ਰਜੇਸ਼ ਖੰਨਾ ਦੀਆਂ ਫਿਲਮਾਂ ਕੀਤੀਆਂ, ਉਹਦੀਆਂ ਫਿਲਮਾਂ ਕੀਤੀਆਂ। ਕਹਿੰਦਾ ਹੁਣ ਮੈਂ ਤੈਨੂੰ ਗੱਲ ਦੱਸਦਾ, ਜੇ ਤੁਸੀਂ ਸਿਨੇਮੇ ਨੂੰ ਸੱਚੀ ਪਿਆਰ ਕਰਦੇ ਹੋ ਤਾਂ ਮੇਰੀ ਗੱਲ ਮੰਨੋ, ਜਿਹੜਾ ਬੰਦਾ ਤੁਹਾਡੇ ਪੰਜਾਬ ਦਾ ਬੰਦਾ ਹੈ, ਬੇਸ਼ੱਕ ਮੇਰੇ ਨਾਲੋਂ 50 ਦਰਜੇ ਥੱਲੇ ਹੋਵੇ, ਪੰਜਾਬ ਦਾ ਬੰਦਾ ਪੰਜਾਬ 'ਚ ਰਹਿ ਕੇ ਪੰਜਾਬੀ ਸਿਨੇਮੇ ਲਈ ਕੰਮ ਕਰ ਰਿਹਾ ਨਾ, ਤੁਸੀਂ ਉਹਨੂੰ ਸ਼ਾਬਾਸ਼ ਦਿਓ, ਉਹਦੀ ਪਿੱਠ ਥਾਪੜੋ। ਕਹਿੰਦਾ ਜਿੱਦਣ ਤੁਹਾਡੇ ਕੋਲੇ ਆਪਣੇ ਤੁਹਾਡੇ ਟੈਕਨੀਸ਼ੀਅਨ ਆ ਗਏ ਨਾ, ਤੁਹਾਡੇ ਕਲਚਰ ਦੇ ਟੈਕਨੀਸ਼ੀਅਨ ਆ ਗਏ, ਉਦੋਂ ਤੁਹਾਡੇ ਸਿਨੇਮੇ ਨੇ ਵੱਡਾ ਹੋਣਾ ਹੈ। ਜੇ ਤੁਹਾਡੀਆਂ ਫਿਲਮਾਂ ਸਾਊਥ ਦੇ ਬੰਦੇ ਬਣਾਉਣਗੇ ਆ ਕੇ ਬਾਹਰੋਂ, ਤੁਹਾਡੇ ਕੋਲੇ ਕੈਮਰਾਮੈਨ ਸਾਊਥ ਦਾ ਹੈ, ਤੁਹਾਡੇ ਕੋਲ ਸਾਊਂਡ ਰਿਕਾਰਡਿਸਟ ਕਿਸੇ ਹੋਰ ਜਾਂ ਮਰਾਠੀ ਦਾ ਹੈ, ਤੁਹਾਡੇ ਕੋਲੇ ਅਸਿਸਟੈਂਟ ਡਾਇਰੈਕਟਰ ਫਲਾਣੀ ਜਗ੍ਹਾ ਦਾ ਹੈ। ਸਾਡੀਆਂ ਫਿਲਮਾਂ ਤਾਂ ਰਾਈਟਰ ਕਈ ਵਾਰ ਕਹਿੰਦੇ ਮਰਾਠੀ ਦਾ ਰਾਈਟਰ ਪੰਜਾਬੀ ਫਿਲਮ ਬਣਾ ਰਿਹਾ ਹੈ।
ਮਤਲਬ ਪ੍ਰੋਡਕਸ਼ਨ ਵਾਲੇ ਬੰਦੇ ਲਗਭਗ ਜਿਹੜੇ ਉਹ ਕਰਦੇ ਨੇ ਸਾਈਡ ਤੇ ਕੈਂਪ ਪੜਦੇ ਪਏ, ਉਹ ਸਾਰੇ ਬਾਹਰਲੇ ਵਾਲੇ?
ਸਾਰੇ ਨਹੀਂ, ਹੁਣ ਤਾਂ ਸਾਡੇ ਕੋਲ ਬਹੁਤ ਸਾਰੇ ਹੈਗੇ ਆ, ਪਰ ਹਾਲੇ ਵੀ ਹੁਣ ਮਸਲਾ ਕੀ ਹੈ ਭਾਜੀ, ਤੁਸੀਂ ਪ੍ਰੋਡਿਊਸਰ ਹੋ, ਪ੍ਰੋਡਿਊਸਰ ਪੈਸੇ ਲਾਉਣ ਵਾਲਾ ਬੰਦਾ ਜੀ, ਜਿਹਨੇ ਪੈਸਾ ਲਾਉਣਾ ਹੈ।
ਬਹੁਤ ਸਾਰੇ। ਪੈਸਾ ਲਾਉਣਾ।
ਹੁਣ ਸਾਡੇ ਕੋਲੇ ਉਹ ਪ੍ਰੋਡਿਊਸਰ ਥੋੜੇ ਨੇ ਜਿਹੜੇ ਰੈਗੂਲਰ ਫਿਲਮਾਂ ਬਣਾਉਂਦੇ, ਜਿਹਨੂੰ ਫਿਲਮ ਬਾਰੇ ਪਤਾ ਹੈ ਵੀ ਫਿਲਮ ਕਿਵੇਂ ਬਣਦੀ ਹੈ, ਫਿਲਮ 'ਚ ਡਿਪਾਰਟਮੈਂਟ ਕਿਵੇਂ ਨੇ, ਫਿਲਮ ਬਣਾਉਣ ਤੋਂ ਬਾਅਦ ਕੀ ਕਰਨਾ ਹੈ, ਕਿਹੜੇ ਡਿਪਾਰਟਮੈਂਟ ਦੇ ਕਿੰਨੇ ਪੈਸੇ ਖਰਚੇ ਜਾਣੇ ਚਾਹੀਦੇ ਹੈ। ਸਾਡੇ ਕੋਲੇ ਬਹੁਤ ਉਂਗਲੀਆਂ ਤੇ ਗਿਣੇ ਜਾਣ ਵਾਲੇ ਪ੍ਰੋਡਿਊਸਰ ਨੇ, ਵੱਧ ਤੋਂ ਵੱਧ 10 ਪ੍ਰੋਡਿਊਸਰ ਹੋਣਗੇ। 10 ਵੀ ਮੈਂ ਜ਼ਿਆਦਾ ਕਹਿ ਬੈਠਿਆ, 7-8 ਹੀ ਨੇ ਜਿਹੜੇ ਰੈਗੂਲਰ ਫਿਲਮ ਬਣਾਉਂਦੇ ਨੇ, ਉਹ ਪ੍ਰੋਡਿਊਸਰ ਨੇ। ਸਾਡੇ ਕੋਲ ਬਹੁਤ ਗਿਣਤੀ ਪ੍ਰੋਡਿਊਸਰ ਜਿਹੜੇ ਉਹ ਆਉਂਦੇ ਨੇ ਜਿਨ੍ਹਾਂ ਨੂੰ ਇਸ ਗੱਲ ਦੀ ਨੌਲੇਜ ਨਹੀਂ ਹੈ ਕਿ ਫਿਲਮ ਬਣਨੀ ਕਿਵੇਂ ਹੈ, ਬਸ ਸਿਰਫ ਉਹਨਾਂ ਕੋਲ ਪੈਸਾ ਹੈ।
ਪੈਸਾ।
ਹੁਣ ਉਹਨੂੰ ਐਂ ਲੱਗਿਆ ਵੀ ਮੇਰਾ ਇੱਕ ਬਰਾਂਦਾ ਮਲਕੀਤ ਸਿੰਘ ਹੈ, ਉਹਨੇ ਇਹਦੇ ਫੇਥ ਕਰ ਲਿਆ ਮਲਕੀਤ ਸਿੰਘ ਤੇ ਵੀ ਮੈਨੂੰ ਗਾਈਡ ਕਰੋ, ਆਪਾਂ ਫਿਲਮ ਬਣਾਉਣੀ, ਮੈਨੂੰ ਬੰਦੇ ਮਿਲਾ ਦਿਓ ਜੀ। ਹੁਣ ਇਹ ਮਲਕੀਤ ਸਿੰਘ ਦੇ ਕਿਰਦਾਰ ਤੇ ਡਿਪੈਂਡ ਕਰਦਾ ਹੈ ਵੀ ਮਲਕੀਤ ਸਿੰਘ ਨੇ ਉਹ ਬੰਦੇ ਤੋਂ ਪੈਸੇ ਖਾ ਕੇ ਮੋਹਾਲੀ ਚੰਡੀਗੜ੍ਹ 'ਚ ਆਪਣਾ ਫਲੈਟ ਬਣਾਉਣਾ ਹੈ ਜਾਂ ਉਹਨੂੰ ਸਹੀ ਗਾਈਡ ਕਰਕੇ ਫਿਲਮ ਬਣਾਉਣੀ ਹੈ। ਇਹ ਭਾਜੀ ਗੱਲ ਕਲੀਅਰ ਹੈ। ਹੁਣ ਜੇ ਮੈਂ ਕਹੂੰਗਾ ਜੀ ਮੈਂ ਫਿਰ ਜੇ ਮੈਂ ਬੇਈਮਾਨ ਹਾਂ, ਫਿਰ ਮੈਂ ਆਪਣੀ ਇੱਕ ਜਿਹੜੀ ਮੇਰੀ ਆਪਣੀ ਲੌਬੀ ਹੈ, ਫਿਰ ਮੈਂ ਉਹ ਖੜੀ ਕਰਨੀ ਹੈ ਵੀ ਆਹ ਬੰਦਾ ਜੀ, ਜਿਹੜੇ ਬੰਦਾ ਦੀ ਫੀਸ ਮਤਲਬ 10,000 ਰੁਪਏ ਹੋਣੀ ਚਾਹੀਦੀ ਹੈ, ਮੈਨੂੰ ਲੱਖ ਰੁਪਏ ਦੇ ਦਿਓ। ਫਿਰ ਮੈਂ ਆਪਣੀ ਲੌਬੀ ਵੱਡੀ ਕਰਨ ਲੱਗਿਆ ਹੋਇਆ, ਫਿਰ ਫਿਲਮ ਐਂ ਬਣਦੀ ਹੈ। ਫਿਰ ਫਿਲਮ 'ਤੇ ਭਾਜੀ ਚਲੋ ਪੈਸੇ ਵੀ ਗਏ, ਫਿਰ ਫਿਲਮ 'ਤੇ ਪੈਸਾ ਇੰਨਾ ਲੱਗ ਗਿਆ, ਮੈਂ ਬੰਦਾ ਇਹੋ ਜਿਹਾ ਹਾਇਰ ਕਰਵਾਇਆ, ਟੈਕਨੀਕਲ ਬੰਦਾ ਕਿਸੇ ਵੀ ਡਿਪਾਰਟਮੈਂਟ ਦਾ ਹੋ ਸਕਦਾ, ਜਿਹਨੂੰ ਕੰਮ ਆਉਂਦਾ ਨਹੀਂ, ਜਿਹੜਾ ਕੰਮ ਸਿੱਖ ਰਿਹਾ ਹੈ।
ਅਸੀਂ ਇੱਕ ਹੋਰ ਮੈਨੂੰ ਗੱਲ ਕਰ ਕਿ ਪੰਜਾਬੀ ਫਿਲਮ ਦੇ ਇੰਡਸਟਰੀ ਵਿੱਚ ਵੀ ਮਾਫੀਆ ਹੈਵੀ ਹੋ ਗਿਆ ਜੀ, ਕਿਹਦੀ ਫਿਲਮ ਲੱਗਣੀ, ਕਿਹਦੀ ਨਹੀਂ ਲੱਗਣੀ ਹੈਗੀ, ਕਿਹਨੂੰ ਕਿੰਨੇ ਸ਼ੋਅ ਮਿਲਣੇ, ਕਿਹਨੂੰ ਨਹੀਂ ਮਿਲਣੇ ਹੈਗੇ, ਕਿੱਥੇ ਮਿਲਣੇ, ਕਿਹੜੇ ਸ਼ਹਿਰ 'ਚ ਮਿਲਣੇ।
ਭਾਜੀ, ਇੱਥੇ ਮੈਨੂੰ ਲੱਗਦਾ ਵੀ ਸਾਡੀ ਸਰਕਾਰਾਂ ਦੀ ਪਾਲਿਸੀ ਗਲਤ ਹੈ।
ਅੱਛਾ ਜੀ।
ਸਾਡੀ ਪ੍ਰੋਬਲਮ ਵੱਡੀ ਹੈ। ਅਸੀਂ ਕਾਫੀ ਸਾਲਾਂ ਤੋਂ, ਪਹਿਲਾਂ ਬਾਦਲ ਸਾਹਿਬ ਦੀ ਸਰਕਾਰ ਸੀ ਅਕਾਲੀਆਂ ਦੀ, ਅਸੀਂ ਉਦੋਂ ਵੀ ਬੇਨਤੀ ਕਰਦੇ ਰਹੇ। ਫਿਰ ਕੈਪਟਨ ਸਾਹਿਬ ਜਦੋਂ ਮੁੱਖ ਮੰਤਰੀ ਬਣ ਕੇ ਆਏ, ਅਸੀਂ ਉਦੋਂ ਵੀ ਬੇਨਤੀ ਕੀਤੀ। ਚੰਨੀ ਜੀ ਸਾਡੇ ਕਲਚਰ ਮਿਨਿਸਟਰ ਸੀਗੇ ਉਦੋਂ। ਫਿਰ ਸਾਡੇ ਕੋਲੇ ਆਮ ਆਦਮੀ ਪਾਰਟੀ ਸਰਕਾਰ ਸੀ।
ਚਲੋ ਇਹ ਸੀਐਮ ਸਾਹਿਬ ਨੂੰ ਕਹਿ ਦਿੰਦੇ ਕਿ ਆਪਣੀ ਸਰਕਾਰ ਹੈ।
ਅਸੀਂ ਇਹਨਾਂ ਨੂੰ ਬੇਨਤੀ ਕਰਦੇ। ਚਲੋ ਸੀਐਮ ਸਾਹਿਬ ਦਾ ਮਸਲਾ ਹੈ ਨਾ, ਉਹਨਾਂ ਕੋਲ ਡਿਪਾਰਟਮੈਂਟ ਬਹੁਤ ਸਾਰੇ ਨੇ, ਉਹਨਾਂ ਨੇ ਤਾਂ ਆਲ ਓਵਰ ਪੂਰਾ ਕੰਮ ਦੇਖਣਾ, ਖੇਤੀਬਾੜੀ ਵੀ ਦੇਖਣੀ ਹੈ, ਖੜਕਾਂ ਵੀ, ਉਹ ਸਾਰਾ ਬਿਜ਼ਨਸ ਦੇਖਣਾ।
ਜੀ ਜੀ ਸਰ।
ਪਰ ਜਿਹੜਾ ਇੱਕ ਸਾਡਾ ਇੱਕ ਅਲੱਗ ਡਿਪਾਰਟਮੈਂਟ ਹੁੰਦਾ ਕਲਚਰ ਦਾ, ਉਹ ਇੱਕ ਪਾਲਿਸੀ ਬਣਦੀ ਹੈ ਜੀ ਕਲਚਰ ਦੀ।
ਹੂੰ
ਉਹਦੇ ਵਿੱਚ ਅਸੀਂ ਬਾਰ-ਬਾਰ ਬੇਨਤੀ ਕਰਦੇ ਰਹੇ, ਹੁਣ ਵੀ ਅਸੀਂ ਕਰਦੇ ਹਾਂ ਕਿ ਜਿਹੜੀ ਤੁਹਾਡੀ ਰੀਜਨਲ ਲੈਂਗੁਏਜ ਹੈ, ਜਿਹੜੀ ਸਟੇਟ ਹੈ ਤੁਹਾਡੀ, ਤੁਹਾਡੀ ਸਟੇਟ ਦੇ ਵਿੱਚ ਸਿਨੇਮੇ ਨੂੰ ਹਦਾਇਤ ਹੋਣੀ ਚਾਹੀਦੀ ਹੈ ਕਿ ਪੰਜਾਬੀ ਦੇ 2 ਸ਼ੋਅ ਘੱਟੋ ਘੱਟ ਜ਼ਰੂਰ ਲੱਗਣੇ ਚਾਹੀਦੇ ਨੇ।
ਹੂੰ ਹੂੰ
ਮੰਨ ਲਓ ਸ਼ਾਹਰੁਖ ਖਾਨ ਦੀ ਫਿਲਮ ਆ ਗਈ, ਸਾਨੂੰ ਉਹ ਫਿਲਮ ਨਾਲ ਕੋਈ ਪ੍ਰੋਬਲਮ ਨਹੀਂ, ਉਹ ਫਿਲਮ ਦੇ 8 ਸ਼ੋਅ ਲੱਗ ਰਹੇ ਨੇ, ਉਹਨੂੰ 8 ਨੂੰ ਰਸ਼ ਪੈ ਰਿਹਾ, ਵਧੀਆ ਪੈਣਾ ਚਾਹੀਦਾ।
ਜੀ।
ਪਰ ਜਿਹੜੀ ਤੁਹਾਡੀ ਪੰਜਾਬੀ ਲੈਂਗੁਏਜ ਦੀ ਫਿਲਮ ਹੈ, ਚਾਹੇ ਉਹ ਛੋਟੇ ਬਜਟ ਦੀ ਫਿਲਮ ਹੈ, ਚਾਹੇ ਉਹ ਨਵੇਂ ਬੰਦੇ ਦੀ ਫਿਲਮ ਹੈ, ਉਹਨੂੰ 2 ਸ਼ੋਅ ਜ਼ਰੂਰ ਮਿਲਣੇ ਚਾਹੀਦੇ ਨੇ।
ਹੂੰ
ਇਹ ਮਸਲਾ ਹੈ। ਹੁਣ ਹੁੰਦਾ ਕੀ ਹੈ, ਜਿਹੜਾ ਡਿਸਟ੍ਰੀਬਿਊਟਰ ਹੈ, ਜਿਹੜਾ ਤੁਹਾਡੀ ਫਿਲਮ ਡਿਸਟ੍ਰੀਬਿਊਟ ਕਰ ਰਿਹਾ ਹੈ, ਉਹ ਸਿਨੇਮੇ ਨੂੰ ਇਹ ਗੱਲ ਕਹਿੰਦਾ ਹੈ ਵੀ ਅੱਜ ਮੇਰੀ ਫਿਲਮ ਲੱਗੀ ਹੋਈ ਹੈ, ਮੰਨ ਲਓ ਕੋਈ ਵੀ ABCD film ਹੈ, ਉਹ ਕਹਿੰਦਾ ਜਿਹੜੀ ਅਗਲੀ ਫਿਲਮ ਆ ਰਹੀ ਹੈ ਨਾ, ਉਹ ਫਿਲਮ ਅਮੀਰ ਖਾਨ ਦੀ ਹੈ, ਸ਼ਾਹਰੁਖ ਖਾਨ ਦੀ ਹੈ, ਮੈਂ ਤੈਨੂੰ ਤਾਂ ਫਿਲਮ ਦੇਣੀ ਹੈ ਜੇ ਤੂੰ ਮੈਨੂੰ ਅੱਜ ਇੰਨੇ ਸ਼ੋਅ ਦੇ ਰਿਹਾ ਹੈ। ਇਸ ਕਰਕੇ ਸਿਨੇਮੇ ਦੀ ਤਾਂ ਉਹ ਮਜਬੂਰੀ ਹੈ ਵੀ ਡਿਸਟ੍ਰੀਬਿਊਟਰ ਨੇ ਕਹੂਗਾ ਓਨੇ ਸ਼ੋਅ ਉਹਨੂੰ ਦੇਣੇ ਪੈਣਗੇ। ਇਹ ਮੁੱਦਾ ਮਸਲਾ ਹੈ ਜੀ।
ਸਬਸਿਡੀ ਦਾ ਵੀ ਇਸ਼ੂ ਹੈ, ਸਟੇਟ ਦੀ ਸਬਸਿਡੀ ਜਿਹੜੀ ਮਿਲਣੀ ਚਾਹੀਦੀ ਪੰਜਾਬੀ ਫਿਲਮਾਂ ਨੂੰ,
ਭਾਈ ਸਬਸਿਡੀ ਦਾ ਇਸ਼ੂ ਇਹ ਹੈ ਕਿ ਸਬਸਿਡੀ ਮਿਲ ਜਾਵੇ ਤਾਂ ਬਹੁਤ ਚੰਗੀ ਗੱਲ ਹੈ, ਅਸੀਂ ਇਸ ਗੱਲ ਦੇ ਹਾਮੀ ਹਾਂ।
ਸਾਊਥ ਦਿੰਦਾ ਹੈਗਾ।
ਪਰ ਇਹਦੇ ਨਾਲ ਇੱਕ ਮੈਂ ਤੁਹਾਨੂੰ ਹੋਰ ਗੱਲ ਦੱਸਦਾ, ਜਿਵੇਂ ਸਾਡੀਆਂ ਫਿਲਮਾਂ ਫੋਰਨ ਕੰਟਰੀ 'ਚ ਬਣਦੀਆਂ, ਇੰਗਲੈਂਡ ਫਿਲਮਾਂ ਬਣਦੀਆਂ, ਸਬਸਿਡੀ ਮਿਲਦੀ ਹੈ।
ਹੂੰ
ਪਰ ਉੱਥੇ ਮੁੱਦਾ ਕੀ ਮੈਨੂੰ ਜਿਹੜਾ ਮੈਨੂੰ ਪਰਸਨਲ ਲੱਗਦਾ ਰਿਹਾ, ਉਹ ਮੁੱਦਾ ਇਹ ਹੈ ਵੀ ਜਿਹੜਾ ਬੰਦਾ ਉੱਥੇ ਫਿਲਮ ਬਣਾਉਣ ਜਾਂਦਾ ਹੈ, ਉਹਦਾ ਸਾਰਾ ਧਿਆਨ ਫਿਲਮ ਵੱਲੋਂ ਹਟ ਕੇ ਸਬਸਿਡੀ ਵੱਲ ਰਹਿੰਦਾ ਹੈ।
ਜੀ। ਹੂੰ ਸਬਸਿਡੀ ਵਾਲਾ।
ਉੱਥੇ ਫਿਲਮ ਨਹੀਂ ਚੰਗੀ ਬਣ ਰਹੀ।
ਓਕੇ ਓਕੇ
ਮੈਂ ਸਾਰਿਆਂ ਬੰਦਿਆਂ ਨੂੰ ਨਹੀਂ ਗੱਲ ਕਹਿ ਰਿਹਾ, ਹੋ ਸਕਦਾ ਕੋਈ ਚੰਗੀ ਬਣਾਉਂਦਾ ਹੋਵੇ, ਪਰ ਉੱਥੇ ਬੰਦੇ ਦਾ ਧਿਆਨ ਮੁੱਦਾ ਉਸ ਗੱਲ 'ਤੇ ਹੈ। ਜਿਹੜੇ ਬੰਦੇ ਚੰਗੀ ਫਿਲਮ ਬਣਾਉਂਦੇ ਆ, ਉਹ ਪਹਿਲਾਂ ਹੀ ਸਾਨੂੰ ਕਹਿੰਦੇ ਨੇ, ਅਸੀਂ ਪੁੱਛਦੇ ਹਾਂ ਸਬਸਿਡੀ, ਉਹ ਕਹਿੰਦੇ ਸਬਸਿਡੀ ਬਾਅਦ 'ਚ ਦੇਖਾਂਗੇ, ਮਿਲ ਗਈ ਤਾਂ ਵੀ ਠੀਕ ਹੈ, ਨਹੀਂ ਮਿਲ ਗਈ ਨਾ ਤਾਂ ਵੀ। ਚੰਗੇ ਫਿਲਮ ਬਣਾਉਂਦੇ ਨੇ ਲੋਕ। ਪਰ ਜਦੋਂ ਸਬਸਿਡੀ ਇੱਥੇ ਪੰਜਾਬ 'ਚ 2 ਵਾਰ ਲਾਗੂ ਹੋਈ,
ਜੀ,
ਕਿਹਨੂੰ ਮਿਲੀ ਸਬਸਿਡੀ? ਉਹ ਜਿਹੜੇ ਕੋਈ 2 ਬੰਦੇ ਸੀ ਉਹ ਲੈ ਗਏ, ਜਿਹਨਾਂ ਦੀ ਕੋਈ ਵਾਕਫੀ ਸੀ ਸਰਕਾਰ 'ਚ, ਉਹਨਾਂ ਨੇ ਫਿਲਮ ਚਾਹੇ ਚੰਗੀ ਬਣਾਈ ਚਾਹੇ ਮਾੜੀ ਬਣਾਈ। ਭਾਜੀ ਮੈਂ ਤਾਂ ਹੁਣ ਵੀ ਇੱਕ ਦਿਨ ਗਰੇਵਾਲ ਸਾਹਿਬ ਮੇਰੇ ਨਾਲ ਗੱਲ ਕਰ ਰਹੇ ਸੀਗੇ, ਜਿਹੜੇ ਆਪਣੇ ਰਾਈਟਰ ਨੇ ਗਰੇਵਾਲ ਸਾਹਿਬ, ਉਹ ਗੱਲ ਕਰ ਰਹੇ ਸੀ, ਉੱਥੇ ਅਸੀਂ ਕਲਾ ਭਵਨ 'ਚ ਬੈਠੇ ਸੀਗੇ।
ਜੀ,
ਉਹ ਕਹਿੰਦੇ ਵੀ ਅਸੀਂ ਕਲਚਰ ਪਾਲਿਸੀ ਬਣਾਉਣਾ ਚਾਹੁੰਦੇ ਹਾਂ। ਮੈਂ ਕਿਹਾ ਬਹੁਤ ਚੰਗੀ ਗੱਲ ਹੈ। ਮੈਂ ਕਿਹਾ ਜੀ ਪਹਿਲੀ ਗੱਲ ਤੁਸੀਂ ਇਹ ਕਿਉਂ ਨਹੀਂ ਕਰਦੇ ਵੀ ਸਰਕਾਰ ਇੱਕ ਪੈਰਲਲ ਸਿਨੇਮਾ ਖੜ੍ਹਾ ਕਰੇ, ਮਰਾਠੀ 'ਚ ਜਿਵੇਂ ਹੈ, ਉਹ ਮਰਾਠੀ ਵਾਲੇ ਕਹਿੰਦੇ ਅਸੀਂ ਬਿਜ਼ਨਸ ਦੀ ਫਿਲਮਾਂ ਬਣਾਉਂਦੇ, ਬਣਾਈ ਜਾਓ, ਕਮਰਸ਼ੀਅਲ ਫਿਲਮਾਂ ਬਣਦੀਆਂ ਨੇ।
ਜੀ।
ਪਰ ਉਹ ਜਿਹੜਾ ਉਹਨਾਂ ਦਾ ਲੋਕਲ ਸਿਸਟਮ ਹੈ ਨਾ ਸਰਕਾਰ ਦਾ, ਉਹ ਕਹਿੰਦੇ ਅਸੀਂ ਆਪਣੀ ਲੈਂਗੁਏਜ ਨੂੰ, ਆਪਣੇ ਕਲਚਰ ਨੂੰ ਪ੍ਰਮੋਟ ਕਰਨਾ, ਅਸੀਂ 3 ਫਿਲਮਾਂ ਬਣਾਉਂਦੇ ਸਾਲ 'ਚ।
ਸਾਡੀਆਂ ਫਿਲਮਾਂ ਦਾ ਬਜਟ ਇੰਨਾ ਹੋਊਗਾ ਜੀ, 70 ਲੱਖ ਹੋਊਗਾ, ਕਰੋੜ ਹੋਊਗਾ, ਜਿੰਨਾ ਵੀ ਮਿੱਥ ਲੈਣ ਕੋਈ ਨਹੀਂ, ਇੰਨਾ ਹੋਊਗਾ, ਪਰ ਜਿਹੜੀਆਂ ਸਾਡੀਆਂ ਟ੍ਰੈਡੀਸ਼ਨਲ ਕਹਾਣੀਆਂ ਅਸੀਂ ਉਹਨਾਂ ਦੀ ਫਿਲਮ ਬਣਾਉਣੀ ਹੈ। ਸਾਡਾ ਪੈਰਲਲ ਸਿਨੇਮਾ ਜੀ ਇਹ। ਮੈਂ ਕਿਹਾ ਤੁਸੀਂ ਕਿਉਂ ਨਹੀਂ ਬਣਾਉਂਦੇ? ਤੁਹਾਡੇ ਕੋਲ ਬਜਟ ਥੋੜ੍ਹਾ ਹੈ, ਤੁਸੀਂ ਕਹਿ ਦਿਓ ਵੀ ਅਸੀਂ ਫਿਲਮ 50 ਲੱਖ 'ਚ ਬਣਾਉਣੀ ਹੈ, ਵੀ 50 ਵੀ ਸਾਨੂੰ 2 ਕਰੋੜ ਰੁਪਇਆ ਦਿਓ, ਅਸੀਂ 4 ਫਿਲਮਾਂ ਬਣਾਵਾਂਗੇ ਇਸ ਸਾਲ 'ਚ, ਪਰ ਕਹਾਣੀਆਂ ਅਸੀਂ ਚੁਣ ਕੇ ਦੇਵਾਂਗੇ। ਅਸੀਂ 20 ਕਹਾਣੀਆਂ ਚੁਣਾਂਗੇ ਇੱਕ ਸਾਲ 'ਚ। ਅਸੀਂ ਮੇਕਰ ਨੂੰ ਕਹਾਂਗੇ ਇਹ 20 ਕਹਾਣੀਆਂ ਤੋਂ ਕਿਹੜੀ ਫਿਲਮ ਵਧੀਆ ਬਣਾ ਸਕਦਾ? ਉਹ ਕਹਿੰਦੇ ਮੈਂ ਆਹ ਬਣਾ ਸਕਦਾ। ਮੈਂ ਕਿਹਾ ਜੀ ਉਹਨੂੰ ਅੱਧੇ ਪੈਸੇ ਇਸ਼ੂ ਕਰੋ, ਤੂੰ ਫਿਲਮ ਬਣਾ ਕੇ ਲਿਆ। ਜਦੋਂ ਫਿਲਮ ਬਣਾ ਕੇ ਲਿਆਉਂਦਾ, ਉੱਥੇ 4 ਐਕਸਪਰਟ ਬੰਦੇ ਬੈਠੋ, ਦੇਖੋ ਫਿਲਮ ਵੀ ਜਿੰਨੇ ਪੈਸੇ ਅਸੀਂ ਦਿੱਤੇ ਹੈ ਇਹਨੇ ਉਹਨਾਂ ਨਾਲ ਫਿਲਮ ਬਣਾਈ ਹੈ ਜਾਂ ਜਿੰਨੇ ਹੋਰ ਮੰਗ ਰਹੇ ਉਹਨਾਂ ਨਾਲ ਬਣਾਈ ਹੈ।
ਹੂੰ ਹੂੰ
ਜੇ ਤੁਹਾਨੂੰ ਲੱਗਦਾ ਵੀ ਇਹਨੇ ਪੈਸੇ ਘੱਟ ਲਾ ਕੇ ਫਿਲਮ ਬਣਾਈ ਹੈ, ਉਹਨੂੰ ਕਹੋ ਭਾਈ ਤੇਰੀ ਫਿਲਮ ਦੀ ਇੰਨੀ ਕੁ ਵੈਲਿਊ ਲੱਗਦੀ ਹੈ, ਤੈਨੂੰ ਇੰਨੇ ਪੈਸੇ ਦੇ ਦੇ, ਇੰਨੇ ਹੋਰ ਲੈ ਲੈ ਬਸ। ਜੇ ਤੁਹਾਨੂੰ ਲੱਗਦਾ ਵੀ ਇਹਨੇ ਬਹੁਤ ਕਮਾਲ ਦੀ ਐਫਰਟ ਕੀਤੀ ਹੈ, ਉਹਨੂੰ ਕਹੇ ਵੀ ਤੂੰ ਇੰਨਾ ਬਜਟ ਤੈਅ ਸੀ, ਤੈਨੂੰ ਅਸੀਂ ਉਹ ਤੋਂ ਵੀ 5 ਲੱਖ ਵੱਧ ਦਿੰਦੇ ਹਾਂ, ਤੂੰ ਕਮਾਲ ਕੀਤੀ ਬਈ।
ਕਮਾਲ ਕੀਤੀ।
ਅੱਛਾ, ਉਹ ਤੋਂ ਬਾਅਦ ਉਹਨੂੰ ਫਿਰ ਆਪਣੇ ਫੰਕਸ਼ਨਾਂ 'ਚ, ਜਿਹੜੇ ਤੁਹਾਡੇ ਸਰਕਾਰੀ ਫੰਕਸ਼ਨ ਹੈ, ਉਹ 'ਚ ਐਪਰੀਸ਼ੀਏਟ ਕਰੋ ਵੀ ਆਹ ਟੀਮ ਨੇ ਬਾਈ ਕਮਾਲ ਦੀ ਕਹਾਣੀ ਸਾਡੇ ਕੋਲ ਕਹੀ ਹੈ, ਆਹ ਟੀਮ ਨੇ ਕਮਾਲ ਦੀ ਫਿਲਮ ਬਣਾਈ ਹੈ। ਸੋ ਇੱਦਾਂ ਕਰਕੇ ਸਰਕਾਰ ਦੀ ਇਹ ਪਾਲਿਸੀ ਹੋਣੀ ਚਾਹੀਦੀ ਹੈ ਵੀ ਸਾਡੀ ਜਿਹੜੀ ਰੀਜਨਲ ਲੈਂਗੁਏਜ ਹੈ, ਸਾਡੀ ਜਿਹੜੀ ਮਾਂ ਬੋਲੀ ਹੈ, ਇਹਦੇ ਸਿਨੇਮੇ ਨੂੰ ਕਿੰਨੇ ਸ਼ੋਅ ਦੇਣੇ ਚਾਹੀਦੇ ਨੇ।
ਅੱਛਾ, ਇੱਕ ਦੌਰ ਸੀ ਜਦੋਂ ਆਪਣੇ ਕੋਲ ਪੰਜਾਬੀ ਇੰਡਸਟਰੀ 'ਚ ਵਰਿੰਦਰ ਹੁੰਦਾ ਸੀ, ਸਤੀਸ਼ ਕੌਲ ਹੁੰਦੇ ਸੀ। ਅੱਜ ਸਾਡੇ ਕੋਲ ਜਿਹੜਾ ਦੌਰ ਆ, ਗਿੱਪੀ ਗਰੇਵਾਲ ਹੈ ਜੇ ਸਿੰਗਰ ਵੀ ਆ, ਐਕਟਰ ਆ, ਐਮੀ ਵਿਰਕ ਹੋ ਗਿਆ, ਜੱਸੜ ਹੋ ਗਿਆ, ਬੱਬੂ ਮਾਨ ਹੋ ਗਿਆ, ਗੁਰੂ ਰੰਧਾਵਾ ਹੋ ਗਿਆ, ਸਤਿੰਦਰ ਸਰਤਾਜ ਹੋ ਗਏ, ਉਹ ਸਿੰਗਰ ਨੇ, ਉਹ ਐਕਟਰ ਨੇ। ਕੀ ਜਾਂ ਇਹ ਪ੍ਰੋਡਿਊਸਰ ਵੀ ਨੇ, ਪੈਸਾ ਵੀ ਲਾ ਲੈਂਦੇ ਨੇ, ਜਾਂ ਦੂਜੇ ਮੁੰਡੇ ਥੀਏਟਰਾਂ 'ਚੋਂ ਐ ਜੇ ਹੀਰੋ ਅਸੀਂ ਪ੍ਰਵਾਨ ਨਹੀਂ ਕਰ ਰਹੇ, ਇਹਨਾਂ ਨੂੰ ਹੀ ਪ੍ਰਵਾਨ ਕਰ ਰਹੇ ਹਾਂ।
ਨਹੀਂ, ਪ੍ਰਵਾਨ ਵਾਲਾ ਮਸਲਾ ਨਹੀਂ ਸਰ ਹੈਗਾ ਇਹ।
ਜੀ।
ਮੈਨੂੰ ਜਿਹੜਾ ਬਹੁਤ ਲੋਕ ਇਤਰਾਜ਼ ਕਰਦੇ ਨੇ, ਇਤਰਾਜ਼ ਤਾਂ ਸੁਣ ਲਓ।
ਹੂੰ
ਹੁਣ ਇੱਕ ਮੁੰਡਾ ਸਾਡੇ ਕਲਾਕਾਰ ਹੈ, ਨਵਾਂ ਕਲਾਕਾਰ ਹੈ, ਉਹ ਇਸ ਗੱਲ 'ਤੇ ਮਰਨ ਵਰਤ 'ਤੇ ਬਹਿ ਗਿਆ ਸੀਗਾ।
ਅੱਛਾ ਜੀ।
ਉਧਰ ਡੱਲੇਵਾਲ ਸਾਹਿਬ ਬੈਠੇ ਸੀਗੇ, ਕਹਿੰਦੇ ਡੱਲੇਵਾਲ ਸਾਹਿਬ ਆਪਣੇ ਹੱਕਾਂ ਲਈ ਬੈਠੇ, ਮੈਂ ਹੀ ਬੈਠੂੰਗਾ ਸੀਗਾ, ਤੈਨੂੰ ਕੋਈ ਤਕਲੀਫ ਹੈ?
ਹੂੰ
ਕਹਿੰਦਾ ਵੀ ਸਿੰਗਰ ਐਕਟਿੰਗ ਨਾ ਕਰੇ।
ਅੱਛਾ ਜੀ।
ਉਹਨੇ ਲੌਜਿਕ ਮੈਨੂੰ ਦਿੱਤਾ, ਕਹਿੰਦਾ ਧੋਨੀ ਕ੍ਰਿਕਟ ਖੇਡਦਾ?
ਹੂੰ
ਮੈਂ ਕਿਹਾ ਹਾਂਜੀ ਖੇਡਦਾ। ਕਹਿੰਦਾ ਮੈਂ ਧੋਨੀ ਫੁੱਟਬਾਲ ਕਾਹਤੇ ਖੇਡਦਾ ਹੈ? ਤਾਂ ਕਹਿੰਦਾ ਸਪੋਰਟਸਮੈਨ ਹੀ ਉਹ ਵੀ। ਕਹਿੰਦਾ ਉਹ ਕ੍ਰਿਕਟ ਖੇਡਦਾ। ਕਹਿੰਦਾ ਇਹ ਗਾਈ ਵੀ ਨੇ, ਐਕਟਿੰਗ ਕਰੀ ਜਾਂਦੇ। ਹੁਣ ਮੈਂ ਤੁਹਾਨੂੰ ਇਹਦੇ ਵਿੱਚ ਇੱਕ ਮੁੱਦਾ ਸਮਝਣ ਦੀ ਲੋੜ ਹੈ।
ਜੀ।
ਮੈਨੂੰ ਜਿਹੜੀ ਗੱਲ ਲੱਗਦੀ ਹੈ ਕਿ ਸਾਡੀ ਜਿਹੜੀ ਸਟੇਟ ਹੈ ਨਾ, ਇਹ ਮਿਊਜ਼ੀਕਲ ਸਟੇਟ ਹੈ।
ਹਾਂ, ਮਿਊਜ਼ਿਕ
ਅਸੀਂ ਗੁਰਬਾਣੀ ਵੀ, ਆਪਣੇ ਅਕੀਦੇ ਵੀ, ਜਿਹੜੇ ਧਰਮ ਨੂੰ ਮੰਨਦੇ ਹਾਂ, ਅਸੀਂ ਭਜਨ ਵੀ ਉਹ ਰਾਗਾਂ 'ਚ ਗਾਉਂਦੇ ਹਾਂ, ਮਿਊਜ਼ਿਕ ਨਾਲ ਗਾਉਂਦੇ ਹਾਂ।
ਰਾਗ 'ਚ, ਰਾਗਾਂ 'ਚ। ਹੂੰ
ਇਸ ਗੱਲ ਕਰਕੇ ਸਾਡੀ ਕੋਈ ਵੀ ਇੱਕ ਫਿਲਮ ਤੁਸੀਂ ਦੱਸ ਦਿਓ ਵੀ ਫਲਾਣੀ ਫਿਲਮ ਸੀ ਜਿਹਦਾ ਮਿਊਜ਼ਿਕ ਠੀਕ ਨਹੀਂ ਸੀ ਜਾਂ ਜਿਹਦੇ 'ਚ ਮਿਊਜ਼ਿਕ ਹੈ ਨਹੀਂ ਸੀ, ਫਿਲਮ ਹਿੱਟ ਹੋ ਗਈ। ਭਾਜੀ ਸਾਡੀ ਫਿਲਮ ਦਾ ਤਾਂ ਜੇ ਗੀਤ ਹਿੱਟ ਹੋ ਜਾਏ, ਫਿਲਮ ਹਿੱਟ ਹੋ ਜਾਂਦੀ ਹੈ। ਲੋਕ ਕਹਿੰਦੇ ਯਾਰ ਗੀਤ ਕਮਾਲ ਦਾ, ਦੇਖਣ ਫਿਲਮ ਚਲੇ ਗਏ। ਇਸ ਗੱਲ ਕਰਕੇ ਜਿਹੜਾ ਪੈਸੇ ਲਾਉਣ ਵਾਲਾ ਬੰਦਾ ਪ੍ਰੋਡਿਊਸਰ, ਬਹੁਤ ਗਿਣਤੀ ਤਾਂ ਸਾਡੇ ਜਿਹੜੇ ਸਿੰਗਰ ਨੇ ਉਹ ਆਪ ਉਹਨਾਂ ਨੇ ਆਪਣੇ ਪ੍ਰੋਡਕਸ਼ਨ ਹਾਊਸ ਖੋਲ੍ਹੇ, ਪ੍ਰੋਡਿਊਸਰ ਬਣ ਗਏ, ਚੰਗੀ ਗੱਲ ਹੈ, ਚਾਰ ਲੋਕਾਂ ਨੂੰ ਕੰਮ ਦਿੱਤਾ।
ਹੂੰ ਜੀ,
ਤੇ ਦੂਜੀ ਗੱਲ ਇਹ ਸੀ, ਜੇ ਕੋਈ ਪ੍ਰੋਡਿਊਸਰ ਦੂਜਾ ਵੀ ਹੈ, ਉਹ ਕਹਿੰਦਾ ਯਾਰ ਇਸ ਸਿੰਗਰ ਨੂੰ ਲਓ, ਇਹਦਾ ਮਿਊਜ਼ਿਕ ਵਿਕਦਾ ਤੇ ਇਹ ਦੋ ਸਿੰਗਰਾਂ ਨੂੰ ਆਪਣੇ ਭਾਈਵਾਲਾਂ ਨੂੰ ਹੋਰ ਵੀ ਗੀਤ ਗਵਾ ਸਕਦਾ ਕਹਿ ਕੇ।
ਤੇ ਜਦੋਂ ਮੈਂ ਪ੍ਰਮੋਸ਼ਨ ਕਰਨੀ ਅੱਗੇ ਜਾ ਕੇ ਸਕੂਲਾਂ, ਕਾਲਜਾਂ, ਯੂਨੀਵਰਸਿਟੀਆਂ 'ਚ ਜਿੱਥੇ ਵੀ ਜਾਣਾ ਹੈ, ਪਬਲਿਕ ਪਲੇਸਿਸ 'ਤੇ ਜਾਣਾ ਹੈ, ਉੱਥੇ ਦੋ ਸਿੰਗਰ ਹੋਣਗੇ, ਨਾਲੇ ਦੋ ਗੀਤ ਸੁਣਾਉਣਗੇ ਆਪਣੇ ਪਬਲਿਕ ਨੂੰ, ਨਾਲੇ ਫਿਲਮ ਦੀ ਪ੍ਰਮੋਸ਼ਨ ਹੋਊਗੀ।
ਹੂੰ ਹੂੰ
ਇਸ ਕਰਕੇ ਉਹਨੂੰ ਬਿਜ਼ਨਸ ਐਂਗਲ ਤੋਂ ਫਾਇਦਾ ਹੈ।
ਉਹਨੇ ਤਾਂ ਬਿਜ਼ਨਸ ਹੀ ਦੇਖਣਾ ਨੇ।
ਹਾਂ, ਬਿਜ਼ਨਸ ਦੇਖਣਾ ਜੀ ਉਹਨੇ, ਇਸ ਗੱਲ ਕਰਕੇ ਚੱਲਦਾ। ਹੁਣ ਇਹੀ ਗੱਲ ਸਮਝਣ ਦੀ ਲੋੜ ਸੀਗੀ। ਇਹਦੇ ਪਿੱਛੇ ਬਹੁਤ ਬੜਾ ਨੁਕਤਾ ਹੈ ਸਰ, ਇੱਕ ਮਿਊਜ਼ੀਕਲ ਸਟੇਟ ਹੈ, ਇਹਨੂੰ ਸਮਝੋ ਤੁਸੀਂ। ਸਾਡੇ ਜਿਹੜੇ ਯੋਧੇ ਹੋਏ ਨੇ ਪੁਰਾਣੇ ਸਮੇਂ 'ਚ, ਸਾਡੇ ਪੜਦਾਦਿਆਂ ਦੇ ਸਮੇਂ 'ਚ, ਉਹਨਾਂ ਨੂੰ ਕਿਵੇਂ ਯਾਦ ਕੀਤਾ ਗਿਆ? ਯੋਧਿਆਂ ਦੀਆਂ ਵਾਰਾਂ ਗਾਈਆਂ ਗਈਆਂ, ਕਵੀਸ਼ਰੀਆਂ ਗਾਈਆਂ ਗਈਆਂ, ਉਹ ਜਿਉਂਦੇ ਤਾਂ ਰਹੇ।
ਹਾਂ, ਢਾਡੀ ਕਵੀਸ਼ਰ।
ਹੁਣ ਇਹਦੇ ਉਲਟ ਤੁਸੀਂ ਜਾਓਗੇ ਸਾਊਥ ਵਿੱਚ, ਸਾਊਥ 'ਚ ਮਿਊਜ਼ੀਕਲ ਨਹੀਂ ਹੈ, ਸਾਊਥ 'ਚ ਨਾਚ ਹੈ, ਉਹਨਾਂ ਕੋਲ ਡਾਂਸ ਹੈ। ਉਹਨਾਂ ਨੇ ਆਪਣੀਆਂ ਗਥਾਵਾਂ ਡਾਂਸ ਲਈ ਅੱਗੇ ਲੈ ਕੇ ਆਂਦੀਆਂ। ਉਹਨਾਂ ਨੇ ਬੈਲੇ ਬਣਾਏ, ਨੱਚ ਕੇ ਦੱਸਿਆ ਵੀ ਆਹ ਬੰਦਾ ਅੱਜ ਤਾਂ ਹੀ ਉਹ, ਅੱਜ ਉਹਨਾਂ ਦੀ ਫਿਲਮਾਂ 'ਚ ਤਾਂ ਹੀ ਉਹ ਚੀਜ਼ ਭਾਰੂ ਹੈ, ਅਤੇ ਸਾਡੀਆਂ ਫਿਲਮਾਂ 'ਚ ਮਿਊਜ਼ਿਕ ਇਸ ਕਰਕੇ ਭਾਰੂ ਹੈ। ਇਸ ਕਰਕੇ ਅਸੀਂ ਇੱਕ ਦੂਜੇ ਦੇ ਪੂਰਕ ਹਾਂ। ਜੇ ਸਾਡੀ ਕਹਾਣੀ 'ਚ ਚਾਰ ਗੀਤ ਵੀ ਚੰਗੇ ਨੇ ਤਾਂ ਕੋਈ ਮਾੜੀ ਗੱਲ ਨਹੀਂ, ਸਾਨੂੰ ਇਸ ਗੱਲ ਨੂੰ ਪ੍ਰਵਾਨ ਕਰਨਾ ਚਾਹੀਦਾ, ਸਾਨੂੰ ਇਸ ਗੱਲ ਨੂੰ ਕੰਡੈਮ ਨਹੀਂ ਕਰਨਾ ਚਾਹੀਦਾ ਵੀ ਸਿੰਗਰ ਬੰਦੇ ਕਿਉਂ ਹੀਰੋ ਬਣ ਗਏ। ਭਾਜੀ ਤੁਸੀਂ ਬਣ ਜਾਓ, ਅਗਲਾ ਪੈਸੇ ਲਾ ਰਿਹਾ ਹੈ।
ਭਾਈ ਵਾਹਵਾ ਸਮਾਂ ਹੋ ਗਿਆ, ਮਤਲਬ 1.5 ਘੰਟਾ ਹੋ ਗਿਆ ਨਾ। ਇੱਕ ਜਾਂਦੇ ਜਾਂਦੇ ਇੱਕ ਸਵਾਲ ਜਿਹਾ ਰਹਿ ਗਿਆ, ਉਦਾਂ ਦੇ ਰੂਹ ਕਹਿੰਦਾ ਨਾ ਉਹ ਹੋ ਗਈ ਅੱਜ ਹੈ ਨਾ, ਕਲੇਜੇ ਠੰਡ ਵੀ ਪੈ ਗਈ ਹੈਗੀ, ਭਾਈ ਦੇ ਨਾਲ ਇੰਟਰਵਿਊ ਕਰਨੀ ਸੀ ਤੇ ਹੋ ਗਈ ਹੈ ਨਾ। ਇੱਕ ਮਸਲਾ ਕਿ ਅਗਰ Bollywood ਫਿਲਮਾਂ ਦੀ ਗੱਲ ਕਰੀਏ ਨਾ, ਸਿੱਖੀ ਤੇ ਪੰਜਾਬੀ ਪਹੁੰਚ ਗਈ ਆਪਣੇ ਟਿਕਾਣੇ ਤੇ ਨਾ ਜੀ, ਪੱਗ ਵੀ ਪਹੁੰਚ ਗਈ ਹੈ ਨਾ, ਹਨਾ, ਉਹਨੂੰ ਕਿਵੇਂ ਦੇਖਦੇ ਹੋ ਉਹਨਾਂ ਨੂੰ?
ਜੀ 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 ਭਾਜੀ ਬਹੁਤ ਪ੍ਰਾਊਡ ਨਾਲ ਦੇਖਦੇ ਹਾਂ ਜੀ। ਸਾਡੇ ਬਹੁਤ ਸਾਰੇ ਸਿੰਗਰ ਭਰਾਵਾਂ ਨੇ ਪੱਗਾਂ ਪ੍ਰਮੋਟ ਕੀਤੀਆਂ, ਪੱਗਾਂ ਬੰਨ੍ਹ ਕੇ ਗਾਇਆ। ਸਾਡੇ ਬਹੁਤ ਸਾਰੇ ਬੰਦਿਆਂ ਨੇ ਸਿੱਖੀ ਸਰੂਪ 'ਚ ਕੰਮ ਕੀਤਾ ਫਿਲਮਾਂ ਦੇ ਵਿੱਚ, ਨਹੀਂ ਅੱਗੇ ਸਾਡੇ ਕੋਲ ਕਲੀਨ ਸ਼ੇਵ ਲੋਕ ਹੁੰਦੇ ਸੀਗੇ। ਪਰ ਮੈਂ ਇਹ ਗੱਲ ਕਹਿਣਾ ਕਿ ਜੇ ਕਿਸੇ ਨੇ ਪੱਗ ਪ੍ਰਮੋਟ ਕੀਤੀ ਹੈ, ਜੇ ਕਿਸੇ ਨੇ ਸਰੂਪ ਪ੍ਰਮੋਟ ਕੀਤਾ, ਤਾਂ ਸਾਡੇ ਲੋਕਾਂ ਨੇ ਉਹਦੇ ਲਈ ਕੀ ਕੀਤਾ ਭਾਜੀ? ਕਦੇ ਕਿਸੇ ਪੰਚਾਇਤ ਨੇ, ਕਦੇ ਕਿਸੇ ਯੂਥ ਕਲੱਬ ਨੇ, ਕਿਸੇ ਨੂੰ ਇਹ ਲੱਗਿਆ ਵੀ ਯਾਰ ਆਹ ਬੰਦੇ ਨੇ ਪੱਗ ਪ੍ਰਮੋਟ ਕੀਤੀ, ਅਸੀਂ ਇਹਨੂੰ ਪੱਗ ਦੇਣੀ ਹੈ ਯਾਰ।
ਆਏ।
ਭਾਜੀ ਕਾਹਨ ਸਿੰਘ ਪੰਨੂ ਦੀ ਪੱਗ ਲਾਤੀ ਸੀ, ਤੁਸੀਂ ਤਾਂ ਪੱਤਰਕਾਰ ਹੋ, ਹੇਮਕੁੰਟ ਸਾਹਿਬ ਨਾਲ।
ਹਾਂ ਹਾਂ, ਲਾਤੀ ਸੀ। ਹੇਮਕੁੰਟ ਸਾਹਿਬ ਲਾਤੀ।
ਪਰ ਭਾਜੀ ਪੰਚਾਇਤਾਂ ਨੇ ਅਸੀਂ ਇਕੱਠੇ ਹੋ ਕੇ ਅਸੀਂ ਕਿਹਾ ਤੁਸੀਂ ਇੱਕ ਪੱਗ ਲਾ ਕੀ ਕਰੋਗੇ? ਪੰਚਾਇਤਾਂ ਇਕੱਠੀਆਂ ਕਰੀਆਂ ਸੀ, 40-42 ਪੰਚਾਇਤਾਂ ਸੀਗੀਆਂ। ਅਸੀਂ 42 ਪੰਚਾਇਤਾਂ ਨੇ ਅਸੀਂ ਕਾਹਨ ਸਿੰਘ ਪੰਨੂ ਨੂੰ ਪੱਗਾਂ ਦਿੱਤੀਆਂ ਵੀ ਪੰਨੂ ਸਾਹਿਬ ਇਹ ਸਿੰਬਲ ਹੈ ਇੱਕ, ਅਸੀਂ ਤੁਹਾਡੇ ਨਾਲ ਖੜ੍ਹੇ ਹਾਂ। ਪਰ ਭਾਜੀ ਜਿਹੜੇ ਸਿੰਗਰਾਂ ਨੇ ਸਾਡੇ ਨੇ ਪੱਗ ਪ੍ਰਮੋਟ ਕੀਤੀ ਹੈ, ਤਾਂ ਕਿਸੇ ਪੰਚਾਇਤ ਨੇ, ਕਿਸੇ ਯੂਥ ਕਲੱਬ ਨੇ, ਕਿਸੇ ਸੰਸਥਾ ਨੇ ਇਹ ਕਿਹਾ ਵੀ ਸਰ ਤੁਹਾਨੂੰ ਪੱਗ ਦੇਣੀ ਹੈ ਜੀ, ਤੁਸੀਂ ਬਹੁਤ ਵੱਡਾ ਕੰਮ ਕੀਤਾ।
ਜੀ ਜੀ ਸੰਸਥਾ ਨੇ ਚਾਹੇ ਕੋਈ ਧਾਰਮਿਕ, ਕੋਈ ਸਮਾਜ, ਗੈਰ ਸਮਾਜ, ਕਿਸੇ ਨੇ
ਭਾਈ ਮਾਨ ਸਾਹਿਬ ਨੂੰ ਚਾਹੇ ਕੁਝ ਵੀ ਕਹੀ ਜਾਓ, ਗੁਰਦਾਸ ਮਾਨ ਸਾਹਿਬ ਦੇ ਗੀਤ ਦੀ ਲਾਈਨ ਹੈ ਵੀ ਕਦਰ ਬਿਨਾਂ ਕੋਈ ਕਦ ਤੱਕ ਜੀਵੇ, ਮੈਂ ਬਸ ਪੈ ਗਈ ਚੋਰਾਂ।
ਹੂੰ।